ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਿਲਾਉਣੇ ਇੱਕ ਆਪਾਂ ਆਪਣੇ ਮਿੱਤਰ ਨਾਲ, ਤੇ ਉਹ ਪਹਿਲਾਂ ਕੈਨੇਡਾ ਦੇ ਵਿੱਚ ਹੈਗਾ ਸੀਗਾ ਰੇਲਵੇ ਦੇ ਵਿੱਚ ਇੰਜੀਨੀਅਰ, ਤੇ ਉਹਨੇ ਇੱਥੇ ਪੰਜਾਬ ਦੇ ਵਿੱਚ ਆਪਣੇ ਪਿੰਡ ਰਾਜੀਏ ਨਵਾਂ ਕੰਮ ਸਟਾਰਟ ਕੀਤਾ ਗਾ ਗੱਡੀਆਂ ਦਾ, ਇਲੈਕਟ੍ਰੀ ਗੱਡੀਆਂ ਦਾ ਕੰਮ, ਜਿਵੇਂ ਆਪਾਂ ਲਾਈਟਿੰਗ ਵਗੈਰਾ ਦਾ ਕਹਿ ਦਈਏ, ਇਲੈਕਟ੍ਰੀਸ਼ਨ ਦਾ ਕੰਮ ਸਟਾਰਟ ਕਰਿਆ ਗਾ ਉਹਨੇ। ਤੇ ਹੱਥ ਦੇ ਵਿੱਚ ਬਹੁਤ ਸਫਾਈ ਆ ਉਹਦੇ, ਤੇ ਕਲਾ ਗੀ ਇੱਕ ਨੰਬਰ ਉਹਦੇ ਕੋਲੇ, ਕਿਉਂਕਿ ਕੈਨੇਡਾ ਦੇ ਵਿੱਚ ਰੇਲਵੇ ਦੇ ਵਿੱਚ ਇੰਜੀਨੀਅਰ ਹੋਣਾ ਹਰੇਕ ਤਾਂ ਇਹ ਲੱਗ ਵੀ ਨਹੀਂ ਸਕਦਾ। ਜੇ ਕੋਈ ਕਲਾ ਸੀ ਉਹਦੇ ਵਿੱਚ ਤਾਂ ਹੀ ਲੱਗਿਆ ਸੀਗਾ। ਤੇ ਉੱਥੋਂ ਹੁਣ ਉਹ ਵਾਪਸ ਆ ਗਿਆ ਸੀਗਾ, ਤੇ ਉਰੇ ਆ ਕੇ ਉਹਨੇ ਗੱਡੀਆਂ ਵਗੈਰਾ ਦਾ, ਟਰੈਕਟਰਾਂ ਦਾ ਹੋ ਗਿਆ, ਇਲੈਕਟ੍ਰੀਸ਼ਨ ਦਾ ਕੰਮ ਸਟਾਰਟ ਕਰਿਆ ਗਾ। ਤੇ ਮਿਲਿਆਉਣਾ ਤੁਹਾਨੂੰ ਉਹਨੂੰ ਬਲੌਗ ਦੇ ਵਿੱਚ। ਹੁਣ ਚੱਲਦੇ ਆਪਾਂ ਉਹਦੇ ਘਰ ਵੱਲ ਨੂੰ, ਆਪਣੇ ਘਰ ਦੇ ਕੋਲ ਹੀ ਉਹਦਾ ਘਰ ਸਾਹਮਣੇ ਹੈਗਾ, ਦਿਖਾਉਣਾ ਤੁਹਾਨੂੰ ਬਲੌਗ ਦੇ ਵਿੱਚ। ਲਓ ਜੀ, ਤੇ ਚੱਲਿਆ ਹੁਣ ਆਪਾਂ ਇੰਜੀਨੀਅਰ ਦੇ ਘਰੇ, ਤੇ ਆਪਣੇ ਗੇਟ ਦੇ ਬਿਲਕੁਲ ਸਾਹਮਣੇ ਗੇਟ ਉਹਨਾਂ ਦਾ। ਇੱਧਰ ਆਪਣਾ ਗੇਟ ਆ ਗਿਆ, ਇੱਧਰ ਪਿੱਛੇ ਆ ਗਿਆ ਉਹਨਾਂ ਦਾ ਗੇਟ। ਚੱਲਦੇ ਹੁਣ ਉਹਨਾਂ ਦੇ ਘਰ ਨੂੰ। ਨਹੀਂ ਨਹੀਂ। ਲਓ ਜੀ, ਤੇ ਪਹੁੰਚ ਗਏ ਆਪਾਂ ਬਾਈ ਕੋਲੇ, ਤੇ ਬਾਈ ਨੇ ਸਕਾਰਪੀਓ ਖੋਲੀ ਹੋਈ ਅੱਜ ਘਰੇ, ਸਕਾਰਪੀਓ ਐਨ। ਕੀ ਹਾਲ ਹੈ ਜੀ?
ਵਧੀਆ ਜਨਾਬ, ਹੋਰ ਸੁਣਾਓ?
ਵਧੀਆ ਵਧੀਆ, ਚੜ੍ਹਦੀ ਕਲਾ। ਤੇ ਇਹ ਹੈ ਜੀ ਬਾਈ ਗਗਨਦੀਪ ਸਿੰਘ, ਕੈਨੇਡਾ ਤੋਂ ਆਇਆ, ਜਿਹੜਾ ਇੰਜੀਨੀਅਰ ਸੀ ਉਧਰ ਇਹ ਰੇਲਵੇ ਦੇ ਵਿੱਚ, ਤੇ ਇੱਥੇ ਇਹਨਾਂ ਨੇ ਕਰਿਆ ਹੈਗਾ ਘਰੇ ਇਲੈਕਟ੍ਰੀਸ਼ਨ ਦਾ ਕੰਮ ਸਟਾਰਟ, ਲਾਈਟਿੰਗ ਵਗੈਰਾ ਦਾ। ਤੇ ਇਹਨਾਂ ਨੇ ਅੱਜ ਘਰੇ ਗੱਡੀ ਖੋਲੀ ਹੋਈ ਆ ਸਕਾਰਪੀਓ, ਕਰਨਗੇ ਇਹ ਇਹਦਾ ਕੰਮ ਲਾਈਟਿੰਗ ਦਾ, ਤੇ ਤੁਹਾਨੂੰ ਚੈੱਕ ਵੀ ਕਰਾਵਾਂਗੇ ਚਲਾ ਕੇ ਵੀ ਕਿਸ ਤਰ੍ਹਾਂ ਦਾ ਕੰਮ ਹੈਗਾ। ਦੂਜੀ ਖਾਸੀਅਤ ਇਹਨਾਂ ਦੀ ਟੂਲ ਦੇਖੋ, ਮੈਂ ਤਾਂ ਇਹ ਟੂਲ ਪਹਿਲੀ ਵਾਰ ਦੇਖੇ ਨੇ ਅੱਜ। ਇਹਨਾਂ ਨੇ ਦੱਸਿਆ ਕਿ ਆਹ ਟੂਲ ਨੇ ਜਿਹੜੇ ਆਡੀ ਗੱਡੀ ਖਾਤਰ ਨੇ ਸਪੈਸ਼ਲ, ਤੇ ਆਹ ਟੂਲ ਤਾਂ ਆਪਾਂ ਕਦੇ ਦੇਖੇ ਹੀ ਨਹੀਂ ਹੈਗੇ, ਮੈਂ ਤਾਂ ਪਹਿਲੀ ਵਾਰ ਦੇਖੇ ਨਾ। ਚਮਚੇ ਜੇ ਕਹਿੰਦੇ ਗੱਡੀਆਂ ਖੁੱਲਦੀਆਂ ਨੇ ਇਹਦੇ ਨਾਲ। ਆਹ ਲਾਈਟਾਂ ਲਾਉਣੀਆਂ ਨੇ ਅੱਜ ਸਕਾਰਪੀਓ ਦੇ। ਬਾਕੀ ਇੱਕ ਖਾਸੀਅਤ ਇਹਦੀ ਹੋਰ ਹੈਗੀ, ਇਹ ਤਾਰ ਨਹੀਂ ਦਿਖਣ ਦਿੰਦਾ ਕਿਤੋਂ ਵੀ ਕਿੱਥੋਂ ਫਿਟਿੰਗ ਕਰੀਏ ਕਿਵੇਂ ਨਾ। ਤੇ ਚਲਾ ਕੇ ਵੀ ਦਿਖਾਵਾਂ ਤੁਹਾਨੂੰ ਲਾਈਟਾਂ। ਹਜੇ ਇਹਨੂੰ ਥੋੜਾ ਜਿਹਾ ਗੱਡੀ ਚਾਬੀ ਸੀਟ ਤੇ ਪਈ ਹੈਗੀ। ਦੇਖੋ ਜੀ ਲਾਈਟਾਂ ਚੱਲਦੀਆਂ। ਆਹ ਚੀਜ਼ ਅੱਜ ਲਾਈ ਅਸੀਂ, ਚਲਾਈ ਗਗਨ ਨੇ ਚਲਾਈ ਲਾਈਟ। ਆਹ ਲਾਈਟਾਂ ਲਾਈਆਂ ਨੇ ਅੱਜ ਅਸੀਂ ਇੰਡੀਕੇਟਰਾਂ ਦੇ ਨਾਲ, ਤੇ ਜਿਹਨੂੰ ਆਪਾਂ ਫੌਗ ਲੈਂਪ ਵੀ ਕਹਿੰਦੇ ਨੀਚੇ, ਦੋਨੇ ਚੀਜ਼ਾਂ ਉਹ ਇੰਡੀਕੇਟਰਾਂ ਨਾਲ ਉਹ ਅਲੱਗ ਰਿੰਗ ਲਾਈਟ ਚੱਲਦੀ ਹੈਗੀ, ਤੇ ਆਹ ਇੱਕ ਲੋ ਬੀਮ ਤੇ ਚੱਲਦੀ ਹੈ ਲਾਈਟ।
ਡੀ ਆਰ ਐਲ ਚਲਾ ਕੇ ਦਿਖਾਉਣੇ ਆ ਜੀ।
ਡੀ ਆਰ ਐਲ ਵੀ ਚਲਾ ਕੇ ਦਿਖਾਉਣੇ ਹੈਗੇ, ਉਹ ਕਿਹੜੀ ਚੱਲੂਗੀ ਇੱਥੇ। ਆਹ ਦੇਖੋ ਜੀ, ਸਿਰਾ ਕੁਆਲਿਟੀ ਆ ਲਾਈਟ ਦੀ ਵੀ, ਲਾਈਟਾਂ ਵਗੈਰਾ ਆਪ ਹੀ ਲਿਆ ਕੇ ਸਾਰਾ ਕੁਝ ਘਰੇ ਆਪ ਹੀ ਕਰਿਆ ਬਾਈ ਨੇ, ਵੀ ਇਕੱਲੀ ਫਿਟਿੰਗ ਵੀ ਨਹੀਂ, ਨਾਲ ਲਾਈਟਾਂ ਵੀ ਆਪ ਹੀ ਲਿਆਂਦੀਆਂ ਨੇ ਸਾਰਾ ਕੁਝ। ਬਾਕੀ ਪੰਜਾਬੀ ਮੁੰਡਾ ਸਰਦਾਰ। ਬਾਕੀ ਦੂਜੀ ਗੱਲ ਦੇਖੋ, ਕੈਨੇਡਾ ਵਾਲੇ ਬੰਦੇ ਦਾ ਇੱਥੋਂ ਪਤਾ ਲੱਗਦਾ ਵੀ ਗਲਵਜ਼ ਚੜਾਏ ਹੋਏ ਨੇ ਹੱਥਾਂ ਤੇ, ਸਾਡੇ ਨਹੀਂ ਬਾਈ ਚੁੱਕੂ ਚੜਾਉਂਦਾ।
ਠੀਕ ਹੈ ਜੀ। ਤੁਹਾਡੀ ਸਪੋਰਟ ਚਾਹੀਦੀ ਹੈ ਜੀ,
ਤੇ ਤੇ ਬਾਈ ਦਾ ਪੇਜ ਹੈਗਾ YouTube ਤੇ ਸਿੰਘ ਸਕਰੀਨ, ਜਾ ਕੇ ਚੈੱਕ ਕਰਿਓ ਸਾਰੇ, ਤੇ ਮੈਂਸ਼ਨ ਵੀ ਕਰਾਂਗੇ ਆਪਾਂ, ਤੇ ਨੰਬਰ ਵੀ ਬੋਲ ਦਿਓ ਜੀ ਆਪਦਾ।
ਮੈਂਸ਼ਨ ਕਰ ਦਿਓ। ਅਠਾਨਵੇਂ ਸੱਤ ਸੌ ਸੱਠ ਬਾਰਾਂ ਜ਼ੀਰੋ ਛਿਆਲੀ, ਕਾਲ ਤੇ ਮੈਸੇਜ ਕਦੋਂ ਮਰਜ਼ੀ ਕਰਿਓ ਜੀ।
ਠੀਕ ਹੈ ਜੀ।
WhatsApp ਤੇ ਵੀ ਚੱਲਦਾ ਇਹ ਨੰਬਰ, ਸੇਮ ਨੰਬਰ। ਤੇ ਆ ਮੇਰਾ ਇੰਸਟਾਗ੍ਰਾਮ ਪੇਜ,
ਇੰਸਟਾਗ੍ਰਾਮ ਵੀ ਦਿਖਾ ਦਿਓ ਆਪਦਾ। ਇਹ ਆ ਗਿਆ ਬਾਈ ਦਾ ਇੰਸਟਾਗ੍ਰਾਮ, ਜਾ ਕੇ ਸਾਰੇ ਵਿਜ਼ਿਟ ਕਰੋ। ਤੇ
ਸਾਊਂਡ ਸਿਸਟਮ ਦਾ ਕੰਮ ਸਾਰਾ।
ਸਾਊਂਡ ਸਿਸਟਮ ਵਗੈਰਾ ਸਾਰਾ ਕਰਾਉਣ ਦਾ।
ਤੇ ਰੀਸੈਂਟਲੀ ਆਪਾਂ ਸਟਾਰ ਰੂਫਿੰਗ ਲਾਈ ਆ, ਛੱਤ ਦੇ ਉੱਤੇ ਸਟਾਰ ਲਾਏ ਨੇ ਰੋਲਸ ਰੋਇਲ ਵਾਂਗੂ।
ਠੀਕ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ ਜਦੋਂ ਗੱਡੀ ਉਹ ਗਈ ਹੋਈ ਅੱਜ।
ਤੇ ਹਾਂਜੀ, ਉਹ ਹਜੇ ਗੱਡੀ ਗਈ ਹੋਈ ਆ।
ਹਾਂ, ਤੇ ਉਹ ਜਮੀ ਜਿਵੇਂ ਰਾਤ ਨੂੰ ਅਸਮਾਨ 'ਚ ਤਾਰੇ ਹੁੰਦੇ ਨੇ, ਐਂ ਲੱਗਦੇ ਨੇ ਗੱਡੀ ਦੇ ਵਿੱਚ। ਉਹ ਦਿਖਾਵਾਂਗੇ ਤੁਹਾਨੂੰ ਜਦੋਂ ਗੱਡੀ ਆ ਗਈ। ਹੁਣ ਉਹ ਗੱਡੀ ਗਈ ਹੋਈ ਹੈਗੀ। ਬਾਕੀ ਜੇ ਬਾਈ ਕੋਲੇ ਕਲਾ ਗਈ ਤਾਂ ਹੀ ਅਗਲਾ ਸੋਲਾਂ ਲੱਖ ਵਾਲੀ ਗੱਡੀ ਘਰੇ ਖੜਾ ਕੇ ਗਿਆ ਗਾ, ਕਿਸੇ ਮਕੈਨਿਕ ਕੋਲੇ ਛੱਡਣ ਨਾਲੋਂ। ਅਗਲੇ ਨੇ ਪਹਿਲਾਂ ਇਹਦਾ ਕੰਮ ਚੈੱਕ ਕੀਤਾ ਗਾ, ਫੇਰ ਅਗਲਾ ਗੱਡੀ ਘਰੇ ਖੜਾ ਕੇ ਗਿਆ ਸੋਲਾਂ ਲੱਖ ਦੀ, ਕਿਉਂਕਿ ਹਰੇਕ ਬੰਦੇ ਕੋਲ ਤਾਂ ਇੰਨੀ ਮਹਿੰਗੀ ਗੱਡੀ ਵੀ ਨਹੀਂ ਖੜਾਈ ਜਾਂਦੀ ਹੁੰਦੀ। ਇਹ ਕਲਾ ਸਿਰ 'ਤੇ ਹੀ ਆ ਸਾਰਾ ਕੁਛ, ਹਨਾ ਬਾਈ ਗਗਨ?
ਹਾਂਜੀ,
ਬਿਲਕੁਲ ਜ਼ੀਰੋ ਫਿਟਿੰਗ ਲਾਈਟਾਂ ਨੇ ਜੀ, ਕੋਈ ਸਕਰੂ ਵਗੈਰਾ ਨਹੀਂ ਹੈਗਾ, ਇਸ ਤਰ੍ਹਾਂ ਹੀ ਫਿੱਟ ਆਈਆਂ ਨੇ ਜਮਾਂ।
ਇਹ ਸਕਾਰਪੀਓ ਐਨ ਦੇ ਬੇਸ ਮਾਡਲ ਲਈ ਲਾਈਟਾਂ ਨੇ।
ਠੀਕ ਹੈ ਜੀ।
ਹਾਂਜੀ, ਕਿਸੇ 'ਚ ਵੀ ਫਿੱਟ ਹੋ ਜਾਣਗੀਆਂ, ਜਦੋਂ ਕਹੋਗੇ, ਜਿੱਥੇ ਕਹੋਗੇ ਇੰਸਟਾਲ ਕਰਕੇ ਦੇਵਾਂਗੇ।
ਹੂੰ ਹੂੰ ਠੀਕ ਹੈ ਜੀ।
ਤੇ ਰੇਟ ਵੀ ਜਾਇਜ਼ ਹੀ ਰੱਖਾਂਗੇ।
ਵੀ ਬਾਜ਼ਾਰ ਨਾਲੋਂ ਜੇ ਪਤਾ ਕਰਕੇ ਆਉਂਗੇ ਅਸੀਂ ਉਦੋਂ ਵੀਹ ਪਰਸੈਂਟ ਘੱਟ ਹੀ ਹੋਈ ਸਾਡਾ ਰੇਟ।
ਹਾਂਜੀ, ਜੋਨੀ ਦਾ ਰੈਫਰੈਂਸ ਦੇ ਦਿਓ।
ਇਹ ਵੀਡੀਓ ਸ਼ੇਅਰ ਕਰਕੇ ਆਇਓ ਵੀ ਤੁਸੀਂ ਕਿਸੇ ਨੇ ਵੀ ਲਵਾਉਣੀ ਹੋਵੇ ਪਹਿਲਾਂ ਬਾਜ਼ਾਰ 'ਚ ਰੇਟ ਪਤਾ ਕਰਿਓ ਤੇ ਫਿਰ ਬਾਈ ਨਾਲ ਗੱਲ ਕਰਿਓ।
ਹਾਂ ਹਾਂ ਤੇ
ਜੇ ਤੁਹਾਨੂੰ ਰੇਟ ਦਾ ਫਰਕ ਲੱਗਿਆ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ।
ਹਾਂ,
ਉਸ ਤੋਂ ਬਾਅਦ ਹੁਣ ਤੁਹਾਨੂੰ ਸਾਰੀਆਂ ਚਲਾ ਕੇ ਦਿਖਾਵਾਂ ਲਾਈਟਾਂ।
ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਰੱਖਾਂਗੇ,
ਉਹ ਤਾਂ ਪੰਜਾਬੀ ਬੰਦਾ ਹਰੇਕ ਹੀ ਕਰਦਾ ਜੀ।
ਬਾਕੀ ਤੁਹਾਨੂੰ ਕਹਿਣ ਦੀ ਜ਼ਰੂਰਤ ਨਹੀਂ ਪੈਣੀ।
ਹਾਂ,
ਓਕੇ ਜੀ, ਸਤਿ ਸ਼੍ਰੀ ਅਕਾਲ।
ਲਓ ਜੀ, ਤੇ ਗੱਡੀ ਸਾਰੀ ਹੋ ਗਈ ਡਨ, ਤੇ ਬਾਈ ਚੱਲਿਆ ਹੁਣ ਘਰ ਨੂੰ ਲੈ ਕੇ। ਤੇ ਆ ਗਏ ਆਪਣੇ ਬਾਈ ਜਿਨ੍ਹਾਂ ਨੇ ਕਰੀ ਆ, ਗਗਨਦੀਪ ਸਿੰਘ ਕੈਨੇਡਾ ਵਾਲੇ। ਤੇ ਦਿਖਾਉਣਾ ਤੁਹਾਨੂੰ ਉਸ ਤੋਂ ਬਾਅਦ ਲਾਈਟਾਂ ਚੱਲਦੀਆਂ ਆਉਣਗੇ ਆਉਣਗੇ ਕਹ ਚਲੋ ਆਪਣਾ ਘਰ ਆਮਣੇ ਸਾਹਮਣੇ ਨੇ। ਗਗਨ ਕਹ ਦੇਖੋ ਜੀ ਗੱਡੀ ਚੱਲਦੀਆਂ ਲਾਈਟਾਂ, ਉਹਨੂੰ ਕਹ ਸਾਰੇ ਮੋਡ ਚਲਾ ਜਿੰਨੇ ਵਾਰੀ ਵਾਰੀ।
ਲੈ ਬਈ ਗਗਨ, ਆਪਦੀ ਦੁਬਾਰੇ ਨੰਬਰ ਬੋਲ ਕੇ ਜਾ ਇੱਕ ਵਾਰੀ ਹੁਣ।
ਕੰਟੈਕਟ ਕਰਿਓ ਜੀ ਅਠਾਨਵੇਂ ਸੱਤ ਸੌ ਸੱਠ ਬਾਰਾਂ ਜ਼ੀਰੋ ਛਿਆਲੀ।
ਤੇ ਇੰਸਟਾਗ੍ਰਾਮ ਪੇਜ ਵੀ ਆਪਣਾ ਬੋਲੋ ਕੀ?
ਕਦੋਂ ਵੀ। ਹਾਂਜੀ। ਇੰਸਟਾਗ੍ਰਾਮ ਆਪਣਾ ਪੇਜ ਹੈਗਾ ਸਿੰਘ ਸਕਰੀਨਸ ਤੇ, ਤੁਸੀਂ ਕਦੋਂ ਵੀ ਕੰਟੈਕਟ ਕਰ ਸਕਦੇ ਹੋ।
ਤੇ YouTube ਤੇ ਵੀ ਇਹੀ ਨੇਮ ਹੈਗਾ?
YouTube ਤੇ ਵੀ ਇਹੀ ਸੀ, ਆਪਾਂ ਲਿੰਕ ਮੈਂਸ਼ਨ ਕਰ ਦਾਂਗੇ ਪੇਜ ਤੇ, ਤੇ ਤੁਸੀਂ ਸਾਨੂੰ ਪਹਿਲਾਂ ਦੱਸ ਦਿਓ, ਫਿਰ ਅਪਾਇੰਟਮੈਂਟ ਬੁੱਕ ਕਰਕੇ ਕਦੋਂ ਮਰਜ਼ੀ ਆ ਜਾਓ।
ਠੀਕ ਹੈ ਜੀ। ਟਰੈਕਟਰਾਂ ਵਗੈਰਾ ਦਾ ਵੀ, ਲਾਈਟਾਂ ਵਗੈਰਾ ਸਾਰੇ ਕਾਸੇ ਦਾ ਲਾਈਟਾਂ ਕੰਮ ਕੁਛ ਵੀ ਹੋਏ, ਬਸ ਬਾਈ ਨੂੰ ਮਿਲੋ ਜੀ।
ਵਗੈਰਾ, ਹਾਂਜੀ। ਹਾਂਜੀ।
ਠੀਕ ਹੈ ਜੀ, ਓਕੇ, ਧੰਨਵਾਦ ਜੀ।